ਹਾਂਜੀ ਦੋਸਤੋ, ਕਿਸੇ ਭਰਾ ਨੇ ਚੱਕੀ ਲਾਉਣੀ ਹੋਵੇ ਤਾਂ ਚੱਕੀ ਵਿਕਾਊ ਹੈ ਜੀ। ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਹਰਬੰਸ ਸਿੰਘ ਦੇ ਘਰੋਂ ਇਹ ਚੱਕੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੇ ਜਿਹਦੇ ਵਿੱਚੋਂ ਇੱਕ ਮਿੱਤਰੋ ਬਲੋਰ ਹੈ ਤੇ ਦੋ ਆਟਾ ਚੱਕੀਆਂ ਨੇ ਤੇ ਇੱਕ ਆਟਾ ਸਾਨਣ ਵਾਲਾ ਜਿਹੜਾ ਮ- ਮਿੱਤਰੋ ਸਾਣਨਾ ਹੈ। ਤੇ ਇਹ ਸਾਰਾ ਕੁਝ ਮਿੱਤਰੋ ਵਿਕਾਊ ਹੈ, ਜਿਹਦੇ ਵਿੱਚ ਦੋ ਦੀ ਮਿੱਤਰੋ ਆਟਾ ਸਾਨਣ ਤੇ ਮੋਟਰ ਲੱਗੀ ਵੀ ਹੈ ਤੇ ਪੰਦਰਾਂ ਦੀ ਪੰਦਰਾਂ ਦੀ ਮੋਟਰ ਮਿੱਤਰੋ ਆਟਾ ਚੱਕੀ ਤੇ ਲੱਗੀ ਵੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਸਾਰੇ ਨਗ ਦੀ ਲੋੜ ਹੋਵੇ ਤਾਂ ਬਾਈ ਹਰਬੰਸ ਸਿੰਘ ਦੇ ਨਾਲ ਕ- ਗੱਲਬਾਤ ਕਰ ਸਕਦਾ। ਮਿੱਤਰੋ, ਚੱਲਦੀ ਮਸ਼ੀਨ ਹੈ, ਡੇਢ ਕੁ ਸਾਲ ਹੋ ਗਿਆ ਬਾਈ ਕਹਿੰਦਾ ਵੀ ਲਾਈ ਸੀ, ਕੁਝ ਕਾਰਨਾਂ ਕਰਕੇ ਵੇਚ ਰਿਹਾ। ਤੇ ਨਾਲ ਮਿੱਤਰੋ ਸਟਾਰਟਰ ਹੈ ਤੇ ਤੇ ਕਨੈਕਸ਼ਨ ਵੀ ਬਾਈ ਕਹਿੰਦਾ ਵੀ ਨਾਲ ਹੀ ਦੇ ਦਿਆਂਗੇ, ਜੇਕਰ ਕਿਸੇ ਭਰਾ ਨੇ ਕਨੈਕਸ਼ਨ ਲੈਣਾ ਹੋਵੇ, ਨਾ ਹੋ ਜਾਂਦਾ ਹੁੰਦਾ ਹੈ। ਤੇ ਇਹਦਾ ਮੁੱਲ ਮ, ਬਾਈ ਨੇ ਕਰਿਆ ਮਿੱਤਰੋ ਦੋ ਹਾਂ ਮਿੱਤਰੋ ਦੋ ਲੱਖ ਦਸ ਹਜ਼ਾਰ ਮੁੱਲ ਹੈ। ਬਹੁਤ ਹੀ ਸਾਫ਼ ਪਈ ਆ। ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਹਰਬੰਸ ਦੇ ਨਾਲ ਕਰ ਸਕਦੇ ਹੋ ਮਿੱਤਰੋ ਸੰਪਰਕ। ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਮੇਨ ਰੋਡ ਤੇ ਹੀ ਬਾਈ ਦੀ ਇਹ ਚ ਆਟਾ ਚੱਕੀ ਹੈ। ਹਾਂ ਮਿੱਤਰੋ, ਬਾਈ ਦਾ ਜਿਹੜਾ ਫੋਨ ਨੰਬਰ ਹੈ ਨੜਿੰਨਵੇਂ ਇੱਕ ਸੰਤਾਲੀ ਛਿਹੱਤਰ ਨੌਂ ਸੌ ਛੇ, ਨੜਿੰਨਵੇਂ ਇੱਕ ਸੰਤਾਲੀ ਛਿਹੱਤਰ ਨੌਂ ਸੌ ਛੇ ਬਾਈ ਦਾ ਫੋਨ ਨੰਬਰ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਤੇ ਕਿਉਂਕਿ ਹੁਣ ਕਣਕ ਦਾ ਫੇਰ ਸੀਜ਼ਨ ਆ ਰਿਹਾ, ਇਹਨਾਂ ਦਿਨਾਂ ਦੇ ਵਿੱਚ ਆਟਾ ਦਾਣਾ ਫੁੱਲ ਪਿਹਾਇਆ ਜਾਂਦਾ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।